ਵੇਖੋ, ਵੇਖਿਓ, ਚੱਕ ਕੇ ਲਿਆਉਂਦਾ। ਹੇ ਹੇ ਹੇ, ਹੁਣ ਉਹਨੂੰ ਫੜਨ ਨੂੰ ਕਰੀ ਜਾਂਦਾ ਵੀ ਫੜ, ਇਹ ਕੰਨ ਫੜੂਗਾ ਮੈਨੂੰ ਲੱਗਦਾ। ਆ ਜਾ, ਚੱਕ ਲਿਆ ਫਿਰ, ਲੈ ਜਾ ਇਹਨੂੰ, ਆ ਜਾ, ਆ ਜਾ, ਆ ਜਾ। ਫਿਰ ਮੈਂ ਚੱਲਿਆ, ਫਿਰ ਮੈਂ ਲੈ ਆ, ਚੱਕ ਲਿਆ, ਆ ਜਾ। ਮਾਰ। ਦੇਖੋ ਇਹਦੀ ਖੇਡ ਕਿੰਨੀ ਪਿਆਰੀ ਹੈ। ਲੈ ਹੈਂ, ਹੁਣ ਇੱਥੇ ਲੈ ਕੇ ਬਹਿਣਾ ਇਹਨੂੰ। ਚਲ, ਨਹੀਂ ਹੱਥ ਲਾਉਂਦਾ, ਨਹੀਂ ਲਾਉਂਦਾ, ਨਹੀਂ ਲਾਉਂਦਾ ਹੱਥ, ਨਹੀਂ, ਨਹੀਂ ਲਾਉਂਦਾ ਹੱਥ, ਨਹੀਂ ਲਾਉਂਦਾ, ਨਹੀਂ ਲਾਉਂਦਾ ਪੁੱਤ, ਨਹੀਂ ਲਾਉਂਦਾ। ਕੀ ਗੱਲ, ਕੀ ਗੱਲ? ਤੇ ਮੈਂ ਨਹੀਂ, ਮੈਂ ਤੈਨੂੰ ਤੈਨੂੰ ਮੈਂ ਪਾਲਦਾ ਹਾਂ, ਤੈਨੂੰ ਮੈਂ ਸਾਂਭਦਾ ਹਾਂ, ਤੇ ਤੈਨੂੰ ਬਿੱਲੀ ਚੰਗੀ ਹੋ ਗਈ ਮੇਰੇ ਨਾਲੋਂ? ਹੈਂ? ਹਾਂ ਤੇ ਹਾਏ ਰੱਬਾ, ਨਹੀਂ ਤੇ ਤੈਨੂੰ ਬਿੱਲੀ ਚੰਗੀ ਹੋ ਗਈ ਮੇਰੇ ਨਾਲੋਂ? ਤੈਨੂੰ ਬਿ- ਬਿੱਲੀ ਚੰਗੀ ਹੋ ਗਈ? ਚੱਲ ਚੰਗਾ, ਚੰਗਾ, ਚੰਗਾ। ਨਾ ਪੁੱਤ, ਨਹੀਂ, ਬਿੱਲੀ ਚੰਗੀ, ਬਿੱਲੀ ਚੰਗੀ ਤੈਨੂੰ ਮੇਰੇ ਨਾਲ? ਮਾੜੇ ਦਾ ਹੱਥ। ਚੰਗਾ, ਚੰਗਾ, ਨਹੀਂ ਲਾਉਂਦਾ, ਨਹੀਂ ਲਾਉਂਦਾ, ਨਹੀਂ। ਚੱਲ ਚੰਗਾ, ਖੇਡ ਲੈ, ਖੇਡ ਲੈ, ਖੇਡ ਲੈ ਪੁੱਤ, ਖੇਡ ਲੈ।